ਹਾਂਜੀ, ਕਵਿਤਾ ਦਾ ਨਾਮ ਹੈਗਾ ਚੀਕ। ਸਾਰੀਆਂ ਔਰਤਾਂ ਖੂਬਸੂਰਤ ਨਹੀਂ ਹੁੰਦੀਆਂ, ਕੁਝ ਕੁ ਔਰਤਾਂ ਦੇ ਦਿਲ ਕਾਲੇ ਹੁੰਦੇ ਨੇ। ਹਾਂ, ਪਰ ਉਹ ਮਰਦ ਸੋਹਣੇ ਦਿਲਾਂ ਦੇ ਮਾਲਕ ਹੁੰਦੇ ਨੇ ਜੋ ਕਾਲੇ ਦਿਲਾਂ ਵਾਲੀਆਂ ਔਰਤਾਂ ਬਾਬਤ ਸਭ ਜਾਣਦਿਆਂ ਵੀ ਉਹਨਾਂ ਨੂੰ ਦੁੱਗਣਾ ਮਾਣ ਸਤਿਕਾਰ ਦਿੰਦੇ ਨੇ। ਵਹਿਮ ਏ ਕਿ ਬਿੱਲੀਆਂ ਅੱਖਾਂ ਵਾਲੇ ਲੋਕ ਦਿਲ ਦੇ ਖੋਟੇ ਹੁੰਦੇ ਨੇ। ਮੈਂ ਜਿੰਨੇ ਵੀ ਫਰੇਬੀ ਲੋਕਾਂ ਨੂੰ ਮਿਲੀ ਹਾਂ, ਉਹਨਾਂ ਸਭ ਦੀਆਂ ਅੱਖਾਂ ਕਾਲੀਆਂ ਸਨ। ਪਤਾ ਨਹੀਂ ਕੌਣ ਗੱਲ ਬਣਾ ਗਿਆ ਹੱਥਾਂ ਦੀਆਂ ਹਥੇਲੀਆਂ ਵਿਚਲੇ ਬਣਦੇ ਚੰਦ ਬਾਰੇ। ਮੇਰੀ ਮਾਂ ਦੀਆਂ ਸਖ਼ਤ ਹਥੇਲੀਆਂ ਨੂੰ ਜੋੜ ਇੱਕ ਟੁੱਟਿਆ ਜਿਹਾ ਚੰਦ ਬਣਦਾ। ਤੇ ਮਾਂ ਨੂੰ ਕਦੀ ਵੀ ਸਾਨੂੰ ਇਹ ਦੱਸਣ ਦੀ ਲੋੜ ਨਹੀਂ ਪਈ ਕਿ ਜਿਸ ਲੜ ਉਹ ਲੱਗੀ ਏ, ਉਹ ਬੰਦਾ ਦਿਲ ਦਾ ਕਿੰਨਾ ਸੋਹਣਾ ਏ। ਜੋ ਮਰਦ ਹਰ ਔਰਤ ਨੂੰ ਛਾਤੀਆਂ ਤੋਂ ਹੀ ਦੇਖਣਾ ਸ਼ੁਰੂ ਕਰਦਾ ਏ, ਯਕੀਨਨ ਉਹ ਆਪਦੀ ਚਾਚੀ, ਤਾਈ ਤੇ ਭੈਣ ਨੂੰ ਵੀ ਐਵੇਂ ਹੀ ਨਾਪਦਾ ਹੋਊ। ਜਿਨ੍ਹਾਂ ਔਰਤਾਂ ਲਈ ਵਿਆਹ ਦੇ ਅਰਥ ਸਿਰਫ਼ ਜਵਾਕ ਜੰਮਣਾ ਨਹੀਂ ਹੁੰਦਾ, ਉਹ ਔਰਤਾਂ ਆਪਦੇ ਵਰਗਾ ਵਰ ਲੱਭਦੀਆਂ ਨੇ। ਪਰ ਉਹ ਸਹਿ ਲੈਂਦੀਆਂ ਨੇ, ਉਹਨਾਂ ਦੀ ਚੀਕ ਕਵਿਤਾਵਾਂ ਦਾ ਰੂਪ ਲੈ ਲੈਂਦੀ ਹੈ।